ਵਾਕਈ ਜੋ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ ਵਾ, ਜਿਵੇਂ ਪੰਜਾਬ ਪੁਲਿਸ ਦੀ ਸਰਕਾਰ ਵੱਲੋਂ ਦੁਰਵਰਤੋਂ ਹੋ ਰਹੀ ਆ, ਇਹਨੂੰ ਲੋਕੀ ਐਕਸੈਪਟ ਨਹੀਂ ਕਰ ਰਹੇ, ਨਾ ਹੀ ਐਕਸੈਪਟ ਕਰਨਾ ਚਾਹੀਦਾ ਵਾ। ਬਹੁਤ ਮੰਦਭਾਗੀ ਇਹ ਇੱਕ ਰੁਝਾਨ ਆ ਜੋ ਸਾਹਮਣੇ ਵੇਖਣ ਨੂੰ ਆ ਰਿਹਾ ਵਾ। ਔਖਿਆਂ ਵੇਲੇ ਕਈ ਵਾਰ ਪੁਲਿਸ ਤੋਂ ਵਧੀਕੀ ਕੋਈ ਹੋ ਜਾਂਦੀ ਸੀ, ਉਹਨੂੰ ਸ਼ਾਇਦ ਬੰਦਾ ਅੰਡਰਸਟੈਂਡ ਵੀ ਕਰਦਾ ਸੀ, ਲੇਕਿਨ ਅੱਜ ਕੱਲ੍ਹ ਇੱਕ ਆਮ ਰੂਟੀਨ ਸਿਸਟਮ ਚੱਲ ਰਿਹਾ ਵਾ, ਇਹਦੇ ਵਿੱਚ ਪੁਲਿਸ ਵਧੀਕੀਆਂ ਜਿਹੜੀਆਂ ਵਾ ਇਹ ਬਿਲਕੁਲ ਟੋਲਰੇਟ ਨਹੀਂ ਕੀਤੀਆਂ ਜਾ ਸਕਦੀਆਂ। ਮੇਰਾ ਖਿਆਲ ਹੈ ਕਿ ਪੁਲਿਸ ਦੇ ਵਿੱਚ ਬਿਹਤਰੀ ਲਿਆਉਣ ਵਾਸਤੇ ਡੀਜੀਪੀ ਲੈਵਲ ਤੇ ਹੁੰਦੀ ਹੈ ਜਾਂ ਸੀਨੀਅਰ ਅਧਿਕਾਰੀਆਂ ਤੇ ਹੁੰਦੀ ਆ। ਪੰਜਾਬ ਦੇ ਵਿੱਚ ਇਸ ਵੇਲੇ 20 ਡੀਜੀਪੀ ਨੇ, ਘੱਟੋ ਘੱਟ 2-4 ਡੀਜੀਪੀ ਜਿਹੜੇ ਨੇ ਉਹਨਾਂ ਦੀ ਜ਼ਿੰਮੇਵਾਰੀ ਇਹੋ ਹੀ ਹੋਣੀ ਚਾਹੀਦੀ ਆ ਕਿ ਇੱਕ ਕਮੇਟੀ ਬਣਾ ਦਿੱਤੀ ਜਾਵੇ ਨਾ ਡੀਜੀਪੀ ਦੀ ਵੀ ਸਾਰੇ ਕੇਸਿਸ ਨੂੰ ਤੁਸੀਂ ਸਟੱਡੀ ਕਰਨਾ, ਜਿੱਥੇ ਵੀ ਕਾਨੂੰਨ ਦੀ ਉਲੰਘਣਾ ਹੁੰਦੀ ਹੈ ਉੱਥੇ ਤੁਸੀਂ ਇੰਟਰਵੀਨ ਕਰਨਾ ਔਰ ਇਨਸ਼ੋਰ ਕਰਨਾ ਵਾ ਕਿ ਕਾਨੂੰਨ ਦੀ ਉਲੰਘਣਾ ਕੋਈ ਪੁਲਿਸ ਵਾਲਾ ਨਾ ਕਰੇ, ਕਾਨੂੰਨ ਦੀ ਪਾਲਣਾ ਕਰਨ ਔਰ ਲੋਕਾਂ ਨੂੰ ਵੀ ਕਾਨੂੰਨ ਦੀ ਪਾਲਣਾ ਕਰਵਾਉਣ। ਸੋ ਬਹੁਤ ਵੱਡੀ ਜ਼ਿੰਮੇਵਾਰੀ ਹੈ ਡੀਜੀਪੀ ਦੀ, ਔਰ ਕਿਉਂਕਿ ਇਹਨਾਂ ਕੋਲ ਸਪੇਅਰ ਅਫਸਰ ਹੈਗੇ ਆ, ਸੀਨੀਅਰ ਅਧਿਕਾਰੀ ਹੈਗੇ ਆ, ਉਹਨਾਂ ਨੂੰ ਇਸ ਕੰਮ ਲਈ ਇਸਤੇਮਾਲ ਕਰਨਾ ਚਾਹੀਦਾ ਕਿ ਲਾਅ ਨੂੰ ਸਹੀ ਮਾਇਨਿਆਂ ਦੇ ਵਿੱਚ ਕੀਤਾ ਜਾਵੇ। ਇਹਦੇ ਨਾਲ ਨਾਲ ਮੇਰਾ ਮੰਨਣਾ ਵਾ ਕਿ ਕੋਰਟਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜਿਵੇਂ ਮੋਹਾਲੀ ਕੋਰਟ ਨੇ ਜਦੋਂ ਉਹਨਾਂ ਦੇ ਕੋਰਟ ਦੇ ਵਿੱਚ ਕੋਈ ਵਧੀਕੀ ਸਾਹਮਣੇ ਆਈ ਕਿ ਕਿਵੇਂ ਪੀਐਨ ਜਾਂ ਚੌਕੀਦਾਰ ਨੂੰ ਕਿ ਇੱਕ ਇੰਸਪੈਕਟਰ ਵੱਲੋਂ ਧੱਕੇ ਮਾਰੇ ਗਏ ਜਾਂ ਉਹ ਤੋਂ ਚਾਬੀਆਂ ਖੋਲ੍ਹ ਕੇ ਦਰਵਾਜ਼ਾ ਖੋਲ੍ਹ ਲਿਆ ਗਿਆ ਜ਼ਬਰਦਸਤੀ, ਤੇ ਉਹਨਾਂ ਨੇ ਇੰਟਰਵੀਨ ਕੀਤਾ ਔਰ FIR ਦਰਜ ਕਰਾਈ। ਇਸੇ ਤਰ੍ਹਾਂ ਹੀ ਸਾਡੇ ਡਿਸਟ੍ਰਿਕਟ ਕੋਰਟਸ ਨੂੰ, ਸੈਸ਼ਨ ਕੋਰਟਸ ਨੂੰ ਲਗਾਤਾਰ ਇੰਟਰਵੀਨ ਕਰਨਾ ਚਾਹੀਦਾ, ਨਿਗਰਾਨੀ ਰੱਖਣੀ ਚਾਹੀਦੀ ਵੀ ਜਿੱਥੇ ਵੀ ਕਾਨੂੰਨ ਦੀ ਉਲੰਘਣਾ ਹੁੰਦੀ ਹੈ ਉੱਥੇ ਇੰਟਰਵੀਨ ਕਰਨ, ਸਪੈਸ਼ਲੀ ਉਹਨਾਂ ਦੇ ਆਪਣੇ ਕੋਰਟ ਦੇ ਵਿੱਚ। ਔਰ ਹਾਈ ਕੋਰਟ ਜਿਹੜਾ ਵਾ, ਜਿਹੜੇ ਸੁਓ ਮੋਟੋ ਨੋਟਿਸ ਵੀ ਲੈ ਸਕਦੇ ਆ, ਉਹਨਾਂ ਨੂੰ ਵੀ ਮੇਰੇ ਖਿਆਲ ਹੈ ਖਬਰਾਂ ਤੇ ਇੱਕ ਸੈੱਲ ਬਣਾ ਦੇਣਾ ਚਾਹੀਦਾ ਹਾਈ ਕੋਰਟ ਦੇ ਵਿੱਚ, ਸਪੈਸ਼ਲ ਸੈੱਲ ਜਿਹੜਾ ਮੀਡੀਆ ਨੂੰ ਸਟੱਡੀ ਕਰੇ ਔਰ ਜਿੱਥੇ ਵੀ ਉਹਨਾਂ ਨੂੰ ਲੱਗੇ ਕਿ ਵਾਕਈ ਕੋਈ ਪੁਖਤਾ ਜਾਣਕਾਰੀ ਸਾਹਮਣੇ ਆਉਂਦੀ ਹੈ ਪੁਲਿਸ ਵਧੀਕੀਆਂ ਦੀ, ਉਹਦੇ ਚ ਕੋਰਟ ਜਿਹੜਾ ਵਾ ਸੁਓ ਮੋਟੋ ਨੋਟਿਸ ਲਵੇ। ਇਹ ਕੋਰਟ ਦੀ ਇੱਕ ਲੋਕਤਾਂਤਰਿਕ ਜ਼ਿੰਮੇਵਾਰੀ ਬਣ ਜਾਂਦੀ ਹੈ। ਸੋ ਹਾਈ ਕੋਰਟ ਨੂੰ ਵੀ ਹੋਰ ਪ੍ਰੋਐਕਟਿਵ ਹੋਣ ਦੀ ਲੋੜ ਆ। ਮੇਰੇ ਖਿਆਲ ਨਾਲ ਨਾਲ ਜਿਹੜੀਆਂ ਪ੍ਰਾਈਵੇਟ ਜਥੇਬੰਦੀਆਂ ਵਾ, ਐਨਜੀਓਜ਼ ਜਾਂ ਆਰਟੀਆਈ ਐਕਟਿਵਿਸਟ ਆ, ਉਹਨਾਂ ਨੂੰ ਵੀ ਲਗਾਤਾਰ ਕੋਰਟ ਦਾ ਰੁਖ ਕਰਨਾ ਚਾਹੀਦਾ ਜਿੱਥੇ ਵੀ ਉਹਨਾਂ ਨੂੰ ਲੱਗੇ ਕਿ ਉਲੰਘਣਾ ਹੋ ਰਹੀ ਹੈ ਕੋਈ। ਕੁਝ ਆਰਟੀਆਈ ਐਕਟਿਵਿਸਟ ਬਹੁਤ ਚੰਗਾ ਕੰਮ ਕਰ ਰਹੇ ਆ ਔਰ ਉਹਦੇ 'ਚ ਇਹ ਵੀ ਦੇਖਿਆ ਗਿਆ ਵਾ ਕਿ ਜਿਹੜੀ ਆਰਟੀਆਈ ਨੂੰ ਕਮਜ਼ੋਰ ਕੀਤਾ ਜਾ ਰਿਹਾ, ਇਨਫੋਰਮੇਸ਼ਨ ਕਮਿਸ਼ਨ ਨੂੰ ਕਮਜ਼ੋਰ ਕੀਤਾ ਜਾ ਰਿਹਾ, ਔਰ ਇਹਦੇ ਤੇ ਕਿਸੇ ਨਾ ਕਿਸੇ ਆਰਟੀਆਈ ਐਕਟਿਵਿਸਟ ਨੂੰ ਹਾਈ ਕੋਰਟ ਦਾ ਰੁਖ ਕਰਨਾ ਚਾਹੀਦਾ ਔਰ ਹਾਈ ਕੋਰਟ ਨੂੰ ਇਹਦੇ ਦਖਲ ਦੇਣਾ ਚਾਹੀਦਾ, ਕਿਉਂਕਿ RTI, right to information, Doctor Manmohan Singh ਵੇਲੇ ਲਿਆਂਦੀ ਗਈ ਸੀ ਔਰ ਇਹ ਇੱਕ ਬਹੁਤ ਇੰਪੋਰਟੈਂਟ ਟੂਲ ਆ ਜਮਹੂਰੀਅਤ ਨੂੰ ਉਜਾਗਰ ਕਰਨ ਦਾ।
ਚਾਰ ਚੰਨ ਲਾਉਣ ਦਾ। ਸੋ ਕਿਸੇ ਵੀ ਹਾਲਤ ਦੇ ਵਿੱਚ ਆਰਟੀਆਈ ਨੂੰ ਕਮਜ਼ੋਰ ਨਹੀਂ ਹੋਣ ਦੇਣਾ ਚਾਹੀਦਾ। ਨਾਲ ਨਾਲ ਵਿਰੋਧੀ ਧਿਰਾਂ ਨੂੰ ਵੀ ਆਪਣਾ ਰੋਲ ਜਿਹੜਾ ਵਾ ਲਗਾਤਾਰ ਨਿਭਾਉਣਾ ਚਾਹੀਦਾ ਵਾ। ਆਪਾਂ ਵੇਖ ਰਹੇ ਹਾਂ ਕਿ ਵਿਰੋਧੀ ਧਿਰ ਜਿਹੜੇ ਨੇ ਉਹ ਕਾਰਵਾਈ ਪਾਉਂਦੇ ਆ, ਪ੍ਰੋਪਰ ਫੋਲੋ ਅਪ ਨਹੀਂ ਕਰਦੇ। ਔਰ ਮੇਰਾ ਮੰਨਣਾ ਵਾ ਕਿ ਵਿਰੋਧੀ ਧਿਰਾਂ ਨੂੰ ਚਾਹੀਦਾ ਵਾ ਕਿ ਉਹ ਜਿਵੇਂ ਪੋਰਟਫੋਲੀਓ ਸਰਕਾਰ ਪੋਰਟਫੋਲੀਓ ਦੇ ਦਿੰਦੀ ਹੈ ਵੱਖਰੇ ਵੱਖਰੇ ਮੰਤਰੀਆਂ ਨੂੰ, ਇਸੇ ਤਰ੍ਹਾਂ ਵਿਰੋਧੀ ਧਿਰ ਦੇ ਜਿਹੜੇ ਐਮਐਲਏਜ਼ ਨੇ ਉਹਨਾਂ ਨੂੰ ਵੀ ਪੋਰਟਫੋਲੀਓ ਦੇ ਦੇਣੇ ਚਾਹੀਦੇ ਕਿ ਤੁਸੀਂ ਅਮਨ ਕਾਨੂੰਨ ਤੇ ਨਿਗਾਹ ਰੱਖੋਗੇ, ਤੁਸੀਂ ਖੇਤੀਬਾੜੀ ਇਸ਼ੂਜ਼ ਤੇ ਨਿਗਾਹ ਰੱਖੋਗੇ, ਤੁਸੀਂ ਬੇਰੁਜ਼ਗਾਰੀ ਤੇ ਨਿਗਾਹ ਰੱਖੋਗੇ। ਔਰ ਉਹ ਜਿਹੜੇ ਐਮਐਲਏ ਨੇ ਉਹ ਲਗਾਤਾਰ ਉਹਦੇ ਤੇ ਕਾਰਵਾਈ ਕਰਨ, ਜਿੱਥੇ ਲੋੜ ਪਵੇ ਉੱਥੇ ਪ੍ਰੈਸ ਕਾਨਫਰੰਸ ਕਰਨ, ਜਿੱਥੇ ਲੋੜ ਪਵੇ ਉਹ ਕੋਰਟ ਦਾ ਰੁਖ ਕਰਨ। ਸੋ ਵਿਰੋਧੀ ਧਿਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਜੇ ਵਾਕਈ ਵਿਰੋਧੀ ਧਿਰ ਨੇ ਲੋਕਾਂ ਦੇ ਵਿੱਚ ਸਵੀਕਾਰ ਹੋਣਾ ਔਰ ਕਿਸੇ ਵੇਲੇ ਸਰਕਾਰ ਬਣਾਉਣੀ ਹੈ। ਮੈਂ ਵੇਖ ਰਿਹਾ ਹਾਂ ਕਿ ਵਿਰੋਧੀ ਧਿਰ ਵੀ ਸਿਰਫ ਉਹਨਾਂ ਦਾ ਪ੍ਰਧਾਨ ਜਾਂ ਐਲਓਪੀ ਉਹੀ ਮਾੜੇ ਮੋਟੇ ਐਕਟਿਵਿਸਟ ਹੁੰਦੇ ਆ, ਜਾਂ ਫਿਰ ਕਿਸਾਨ ਵਿੰਗ ਦਾ ਪ੍ਰਧਾਨ ਜਿਹੜਾ ਵਾ ਪੰਜਾਬ ਦਾ ਕਾਂਗਰਸ ਦਾ ਸੁਖਪਾਲ ਖਹਿਰਾ, ਉਹ ਐਕਟਿਵ ਜ਼ਰੂਰ ਨੇ, ਬਾਕੀ ਸਿਰਫ ਕਾਰਵਾਈ ਪਾ ਰਹੇ ਆ। ਉਹਨਾਂ ਨੂੰ ਸਿਸਟਮੈਟਿਕਲੀ ਕਲੀਨਿਕਲੀ ਸਰਕਾਰ ਦੇ ਉੱਤੇ ਨਿਗਾਹ ਰੱਖਣੀ ਚਾਹੀਦੀ ਹੈ, ਸਰਕਾਰ ਦੀ ਗਤੀਵਿਧੀਆਂ ਤੇ, ਪੰਜਾਬ ਪੁਲਿਸ ਦੀ ਗਤੀਵਿਧੀਆਂ ਤੇ ਨਿਗਾਹ ਰੱਖਣੀ ਚਾਹੀਦੀ ਹੈ ਔਰ ਜਿੱਥੇ ਵੀ ਕਾਨੂੰਨ ਦੀ ਉਲੰਘਣਾ ਹੁੰਦੀ ਹੈ ਉਹਨਾਂ ਨੂੰ ਦਖਲ ਦੇਣਾ ਚਾਹੀਦਾ ਜਾਂ ਕੋਰਟ ਦਾ ਰੁਖ ਉਹਨਾਂ ਨੂੰ ਕਰਨਾ ਚਾਹੀਦਾ ਵਾ। 1.5 ਸਾਲ ਰਹਿ ਗਿਆ ਵਾ, ਮੇਰੇ ਖਿਆਲ ਹੁਣ ਆਪ ਦੇ ਐਮਐਲਏ ਨੂੰ ਵੀ ਫਿਕਰ ਕਰਨਾ ਪਊਗਾ ਕਿ ਅਸੀਂ ਦੁਬਾਰਾ ਚੁਣੇ ਕਿਵੇਂ ਜਾਣਾ। ਜੇ ਇਸ ਤਰ੍ਹਾਂ ਹੀ ਚੱਲਦਾ ਰਹੇ, ਜੇ ਧੱਕੇਸ਼ਾਹੀ ਚੱਲਦੀ ਰਹੀ, ਜੇ ਅਸੀਂ ਇਹ ਸੋਚਿਆ ਵੀ ਅਸੀਂ ਰੈਲੀ ਨਹੀਂ ਹੋਣ ਦੇਣੀ, ਰੈਲੀ ਨੂੰ ਕੁਚਲ ਦੇਣਾ ਵਾ, ਅਰਵਿੰਦ ਕੇਜਰੀਵਾਲ ਆ ਰਹੇ ਉੱਥੇ ਕੋਈ ਨਾਅਰੇ ਨਾ ਲੱਗ ਜਾਣ, ਇਹ ਤੇ ਲੋਕਤੰਤਰ ਨਹੀਂ। ਸੋ ਉਹਨਾਂ ਨੂੰ ਆਪਣਾ ਖਿਆਲ ਕਰਨਾ ਚਾਹੀਦਾ, ਉਹਨਾਂ ਨੂੰ ਆਪਣਾ ਵੀ ਅਸੀਂ ਜਿੱਤ ਕੇ ਕਿਵੇਂ ਆਉਣਾ। ਔਰ ਮੇਰਾ ਖਿਆਲ ਆ ਠੀਕ ਹੈ, ਮੈਂ ਨਹੀਂ ਆਸ ਕਰਦਾ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਪ੍ਰੈਸ ਕਾਨਫਰੰਸ ਕਰਨ ਆਪਣੀ ਸਰਕਾਰ ਦੇ ਖਿਲਾਫ, ਲੇਕਿਨ ਆਪਣੀ ਅੰਦਰੂਨੀ ਪਾਰਟੀ ਫੋਰਮਸ ਤੇ ਜ਼ਰੂਰ ਤੁਹਾਨੂੰ ਸਰਕਾਰ ਦੀਆਂ ਜਿਹੜੀਆਂ ਗਲਤ ਗਤੀਵਿਧੀਆਂ ਵਾ, ਪੁਲਿਸ ਦੀਆਂ ਗਲਤ ਗਤੀਵਿਧੀਆਂ ਵਾ, ਉਹਨਾਂ ਦੇ ਖਿਲਾਫ ਆਪਣੀ ਆਵਾਜ਼ ਅੰਦਰੂਨੀ ਫੋਰਮਸ ਦੇ ਵਿੱਚ ਜ਼ਰੂਰ ਚੁੱਕਣੀ ਚਾਹੀਦੀ ਹੈ। ਪਾਰਟੀ ਜਿਹੜੀ ਮਰਜ਼ੀ ਸੱਤਾ 'ਚ ਆਵੇ, ਲੇਕਿਨ ਜਮਹੂਰੀਅਤ, ਲੋਕਤੰਤਰ ਦਾ ਬਹਾਲ ਹੋਣਾ, ਲੋਕਤੰਤਰ ਦਾ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਔਰ ਉਹਦੇ ਵਾਸਤੇ ਆਪਣੇ ਸਾਰਿਆਂ ਦੀ, ਮੀਡੀਆ ਦੀ ਬਹੁਤ ਵੱਡੀ ਔਰ ਆਪਣੇ ਸਾਰਿਆਂ ਦੀ, ਹਰ ਨਾਗਰਿਕ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਔਰ ਜੋ ਹੋ ਰਿਹਾ ਵਾ ਇਹਦੇ ਖਿਲਾਫ ਆਪਾਂ ਸਾਰਿਆਂ ਨੂੰ ਆਪਣੀ ਆਵਾਜ਼ ਚੁੱਕਣ ਦਾ ਹੱਕ ਵੀ ਹੈ ਤੇ ਸਾਡਾ ਰੋਲ ਵੀ ਹੈ, ਸਾਡੀ ਜ਼ਿੰਮੇਵਾਰੀ ਵੀ ਹੈ।